ਅੱਜ ਕਹਾਣੀ ਸੁਣਾਉਣੀ ਆ ਤੁਹਾਨੂੰ ਭਾਈ ਰਾਜੇ ਬਿਕਰਮਾ ਜੀ ਦੀ ਇੱਕ ਜ਼ਿਮੀਂਦਾਰ ਦਾ ਸਨਿਆਰ ਨਾਂ ਮਲਾਜਾ ਪੈ ਗਿਆ ਆਪਦੀ ਦੋਸਤ ਬਣ ਕੇ ਮਲਾਜਾ ਵੀ ਘੋੜਾ ਪੈ ਗਿਆ ਆਪਦੀ ਦੋਸਤ ਬਣ ਕੇ ਪੱਗ ਬਟ ਤੇ ਜ਼ਿਮੀਂਦਾਰ ਦੇ ਘਰੇ ਇੱਕ ਕਮਜ਼ੋਰੀ ਸਨਿਆਰ ਗਜੈਸ ਚ ਉਹ ਕਹਿੰਦਾ ਭਾਈ ਜ਼ਿਮੀਂਦਾਰ ਕਹਿੰਦਾ ਵੀ ਮੈਂ ਨੌਕਰ ਰਹਿਣ ਜਾਂਦਾ ਜੇ ਜੇ ਹੁਣ ਪਿੰਡ ਚ ਦਿਹਾੜੀ ਕਰੂੰ ਸ੍ਰੀਕੇ ਤੇ ਦਿਹਾੜੀ ਨਹੀਂ ਹੁੰਦੀ ਇਮਾਂ ਬਾਹਰੇ ਨੌਕਰ ਰਹਿਣ ਜਾਣਾ ਜਿਹੜਾ ਕੋਈ ਖਰਚਾ ਪਾਣੀ ਹੋ ਮੇਰੇ ਬਾਲ ਬੱਚੇ ਨੂੰ ਦੇ ਚੱਲੀ ਮੈਂ ਆ ਇੱਕ ਤਰ੍ਹਾਂ ਹਸਾਬ ਕਿਤਾਬ ਕਰ ਦੂੰ ਕੰਦਾ ਵੀ ਚੰਗਾ ਉਪਰ ਆ ਦੇ ਘਰ ਵਾਲੀ ਨੂੰ ਕਹਿਗਾ ਵੀ ਜੇ ਲੋਡ ਹੋਈ ਮੇਰੇ ਦੋਸਤ ਤੋਂ ਫੜਦੇ ਹੋਰੀ ਚੀਜ਼ ਦੀ ਲੋੜ ਹੈ ਇਹ ਨਹੀਂ ਚੰਗਾ ਆਪ ਨੌਕਰ ਰਹਿਣ ਵਾਗਿਆ ਕਿਸੇ ਰਾਜੇ ਦੇ ਨੌਕਰ ਰਹਿ ਪੈ ਜਾ ਕੇ ਗਜਾਂ ਦੇ ਲਿੱਦ ਚੱਕਾਂ ਲੱਗ ਗਿਆ ਲਿੱਦ ਚੱਕਦਾ ਤੀ ਗਧਾਂ ਦੀ ਸੰਬਰਸੂਰ ਕਰਿਆ ਕਰੇ ਉਹਨੂੰ ਇੱਕ ਦਿਨ ਲਾਲ ਹੱਥ ਲੱਗ ਗਿਆ ਉਹਦੇ ਜਿਹਦੀ 40 ਕਰੋੜਾਂ ਦੀ ਕੀਮਤ ਲਾਲ ਦੀ ਹੱਥ ਲੱਗਿਆ ਉਹਨੇ ਭਾਈ ਚਿੱਠੀ ਲਿਖਦੀ ਚਿੱਠੀ ਦੇ ਵਿੱਚ ਲਾਲ ਪਤਾ ਵੀ ਕਹਿਦਾ ਵੀ ਇਹ ਚਿੱਠੀ ਮੇਰੇ ਦੋਸਤ ਸੁਨਿਆਰ ਦੇ ਘਰ ਪਹੁੰਚੇ ਭਾਈ ਵੀ ਨਾਲ ਮੇਰੇ ਘਰ ਵਾਲੀ ਹੋਵੇ ਜਦੋਂ ਚਿੱਠੀ ਖੋਲਣੀ ਹੈ ਚਿੱਠੀ ਦੇ ਉੱਤੇ ਲਿਖਤਾ ਸਾਰਾ ਕੁਝ ਉਹਨਾਂ ਨੇ ਪਈਦਾ ਉਹਦੇ ਘਰ ਵਾਲੀ ਨੂੰ ਚਿੱਠੀ ਫੜਾ ਦਿੱਤੇ ਘਰੇ ਲੈ ਕੇ ਚਿੱਠੀ ਦੋਸਤ ਕੋਲੇ ਵਾਗੀ ਗਈ ਉਹਦੇ ਕੋਲੇ ਜਦੋਂ ਉਹਨੇ ਕੱਢ ਕੇ ਚਿੱਠੀ ਉਹ ਜਿਹੜਾ ਮਣਕਾ ਸੀ ਲਾਲ ਸੀ ਮਨਨ ਉਹ ਤਾਂ ਲੁਕੋ ਲਿਆ ਬਣਉਟੂ ਮਣਕਾ ਭੰਨ ਤਾ ਉਹਦੇ ਸਾਹਮਣੇ ਕਹਿੰਦਾ ਤਾਂ ਮਣਕਾ ਇਹ ਲਾਲ ਨਹੀਂ ਹੈਗਾ ਆ ਆ ਕੇ ਭਾਈ ਜਦੋਂ ਉਹਨੇ ਆਖਿਆ ਵੀ ਚੱਲ ਹੁਣ ਆਪਾਂ ਰੁਕਣ ਦੇ ਕੀ ਕਰਨਾ ਆਪਾਂ ਦਾ ਲਾਲ ਹੱਥ ਲੱਗ ਗਿਆ ਆ ਗਿਆ ਜੀਮਿੰਦਾਰ ਘਰੇ ਆ ਕੇ ਕਹਿੰਦਾ ਵੀ ਐ ਕਰਕੇ ਤੇਲਾ ਹਸਾਬ ਕਿਤਾਬ ਦਾ ਕੱਟ ਕੇ ਭਾਈ ਬਾਕੀ ਮੈਨੂੰ 1.5 ਰਕਮ ਮੰਦੀ ਹੈ ਮੈਂ ਲਾਲ ਕੱਲਿਆ ਤੇਰੇ ਕੋਲੇ ਕਹਿੰਦਾ ਭਰਾਵਾ ਮੈਂ ਤਾਂ ਤੇਰੇ ਘਰ ਵਾਲੀ ਦੇ ਸਾਹਮਣੇ ਭੰਨ ਤਾ ਤੂੰ ਨਾ ਦੇ ਮੈਨੂੰ ਹਸਾਬ ਕਿਤਾਬ ਤਾਂ ਪਰ ਮੇਰੇ ਸੇ ਲਾਲ ਨਾਲਾ ਕੱਲ ਮੁਕਦੀ ਕਾਰ ਬੈਰ ਵਿਰੋਧੀ ਹੋ ਗਈ ਆ ਵੀ ਦੀ ਲੜਾਈ ਝਗੜੇ ਹੋਣ ਲੱਗੇ ਤੂੰ ਨਾ ਲਾ ਕੇ ਕਹਿਣਾ ਤੁਸੀਂ ਦੋਸਤ ਤੇ ਆਪਿੱਦੀ ਭਗਵਾਟ ਲੜਾਈ ਝਗੜੇ ਕਦੀ ਖਤਰ ਕਰ ਦੋ। ਉਹ ਜੇ ਤਾਂ ਹੁਣ ਐਂ ਤਾਂ ਆਦਾ ਜ਼ਿੰਮੇਦਾਰ ਮੈਨੂੰ ਲਾਲ ਤੇ ਆਇਆ ਤੀ ਫੇ ਤਾਂ ਰਾਜਾ ਗੌਰ ਕਰਦਾ। ਉਹ ਭਈ ਹਰ ਕੇ ਚੁੱਪ ਕਰ ਗਿਆ। ਤੇ ਹਾਰ ਕੇ ਭਈ ਰਾਜੇ ਉਹਨੇ ਜ਼ਿੰਮੇਦਾਰ ਨੇ ਅੱਕ ਕੇ ਦੂਜੇ ਰਾਜੇ ਕੋਲੇ ਉਹਦੀ ਰਵਟ ਕਰਤੀ। ਤਲਾਹ ਦੇਤੀ ਵੀ ਐਂ ਕਰਕੇ ਜੀ ਮੈਨੂੰ ਲਾਲ ਤੇ ਆਇਆ ਤੀ। ਵੀ ਬੇਈਮਾਨ ਹੋ ਗਏ ਨੇ ਲਾ ਨਹੀਂ ਮੇਰਾ ਦਿੱਤਾ। ਉਹ ਭਈ ਰਾਜੇ ਕੋਲੇ ਗਿਆ। ਉਹ ਇਹ ਜੀ ਕੰਮ ਨੇ ਉਨੇ ਪੇ ਰਾਜੇ ਨੂੰ ਮੰਨ ਕੇ ਚੱਲ ਦੇ ਕੇ ਲਾਲਚ ਉਹਨੇ ਲਾਲ ਆਪਦੇ ਹੱਕ ਚ ਕਰਾ ਲਿਆ ਦੋਸਤ ਨੇ ਇਨੀ ਕਿ ਆਪਾਂ ਨੂੰ ਹੁਣ ਉਹਨੇ ਬਾਰੇ ਪਤਾ ਨਹੀਂ ਕੀ ਚੀਜ਼ ਆਪਾਂ ਸਿਨਾਰੀ ਕਹਿੰਦੇ ਹਾਂ ਤੇ ਉਹ ਕਹਿੰਦਾ ਭਾਈ ਉਧਰੋਂ ਹੱਸਦਾ ਆਉਂਦਾ ਵੀ ਲਾਲ ਮੇਰੇ ਹੱਕ ਚ ਕਰਤਾ ਜਿੰਮੇਦਾਰ ਹੁੰਦਾ ਆਉਂਦਾ ਮੂਰੇ ਛੋਟੇ ਛੋਟੇ ਪਾਲੀ ਖੇੜੀ ਜਾਂਦੇ ਨੇ ਪਾਲੀਆਂ ਦੀ ਕਚੇਰੀ ਲੱਗੀ ਹੋਈ ਆ ਪਾਲੀਆਂ ਦੀ ਕਚੇਰੀ ਲੱਗੀ ਐ ਉਹ ਕਹਿੰਦਾ ਭਾਈ ਐਂ ਕਰ ਪਾਲੀਆਂ ਨੂੰ ਕਹਿੰਦਾ ਵਾ ਐਂ ਕਰੋ ਪਾਲਿਓ ਕਹਿੰਦਾ ਹਾਂ ਅਨੰਦ ਜਿਹੜਾ ਉਹ ਰੋਂਦਾ ਹੁੰਦਾ ਉਹਦਾ ਘਾਹ ਦਾ ਉਹਨੂੰ ਡੋ ਕਰਕੇ ਪਾੜੀ ਪਈ ਉਹਨੂੰ ਘੇਰਨ ਵਾਗੇ ਕਹਿੰਦੇ ਵੀ ਸਾਡੇ ਰਾਜੇ ਦਾ ਆਡਰ ਹੈ ਉੱਥੇ ਚਲ ਗਦੇ ਉਹ ਕਹਿੰਦਾ ਮੈਂ ਨਹੀਂ ਜਾਂਦਾ ਸਾਡਾ ਕੰਮ ਹੈ ਕਹਿੰਦਾ ਮੈਂ ਜਾਣਾ ਚੱਲਾਂ ਚੱਲ ਨਹੀਂ ਤੇਰੀ ਮਰਜ਼ੀ ਆ ਜੱਟ ਤਾਂ ਵੀ ਮੁੜ ਪਿਆ ਉਹਨਾਂ ਅਖੇ ਵੀ ਖਬਰ ਆਪਣਾ ਫਾਇਦਾ ਹੋ ਜੇ ਜੱਟ ਮੁੜ ਪਿਆ ਤੇ ਉਹ ਪਈਦਾ ਦਾ ਸਿਨਿਆਰ ਮੁੜਿਆ ਨਾ ਉਹਨੇ ਪਿੱਛੇ ੜ ਕੇ ਪਾੜੀ ਨੇ ਗੋਟੇ ਤੇ ਮਾਰਾ ਕੁੰਡਾ ਚੱਲ ਪਿਆ ਉਧਰ ਨੂੰ ਹੁਣ ਉਹ ਜਿੱਥੇ ਪਾੜੀ ਬੈਠਾ ਸੀ ਰਾਜਾ ਬਣਿਆ ਉਹਦੇ ਥੱਲੇ ਰਾਜੇ ਬਿਕਰਮਾ ਜੀ ਦਾ ਤਖਤ ਸੀ ਉਹ ਜਦੋਂ ਪਾਲੀ ਕਹਿੰਦਾ ਵੀ ਕੀ ਗੱਲ ਐ ਕਹਿੰਦਾ ਜੀ ਮੇਰਾ ਲਾਲ ਐ ਜੀਮੇਦਾਰ ਨੂੰ ਕਹਿੰਦਾ ਨੂੰ ਕਹਿੰਦਾ ਜੇ ਇਹਦੇ ਹੱਥ ਤੋੜਤਾ ਸੀ ਮੈਂ ਇਹ ਮੇਰਾ ਦੋਸਤ ਤੇ ਇਹ ਬੇਈਮਾਨ ਹੋ ਗਿਆ ਕਹਿੰਦਾ ਵੀ ਗਵਾਹ ਕਹਿੰਦਾ ਜੀ ਉੱਪਰ ਲਗਵਾ ਮੇਰਾ ਤੋਂ ਪਰਮਾਤਮਾ ਸਿਆਨ ਨੂੰ ਕਹਿੰਦਾ ਵੀ ਤੇਰਾ ਗਵਾਹ ਕਹਿੰਦਾ ਜੀ ਮੇਰੇ ਤਾਂ ਚਾਰ ਗਵਾਹ ਨੇ ਲਾਲ ਮੇਰਾ ਕਹਿੰਦਾ ਚਾਰੇ ਗਵਾਹ ਦੋਨੇ ਤੁਸੀਂ ਕਹਾਂ ਨੂੰ ਕਚਰੀ ਚ ਆ ਜੂਰੇ ਹੁਣ ਭਈ ਮੇਰੇ ਵਰਗਾ ਨੂੰ ਲੈ ਗਿਆ ਭੁੱਖੇ ਖਵਾ ਕੇ ਲਾਲ ਵਿਚਾਰੇ ਨੇ ਦੇਖੀ ਨਹੀਂ ਕਿਤੇ ਵੀ ਲਾਲ ਕਿਹਾ ਜਾਂਦਾ ਕਹਿੰਦਾ ਐ ਕਰੋ ਵੀ ਆ ਕੇ ਕਵਾ ਕਹਿੰਦਾ ਹਾਂ ਕਹਿੰਦਾ ਵੀ ਨਾ ਤਾਂ ਸੰਿਆਰ ਦੇ ਮੂੰਹ ਤੇ ਕੱਪੜਾ ਦੇ ਦਿਓ ਪੈਜੇ ਲੰਮਾ ਨਾ ਜੱਟ ਦੇ ਮੂੰਹ ਤੇ ਕੱਪੜਾ ਦੇ ਦਿਓ ਦੋਨਾਂ ਦੇ ਮੂੰਹ ਤੇ ਕੱਪੜਾ ਦੇ ਦਿਓ ਕਹਿੰਦਾ ਜੇ ਝਾਕ ਜੋ ਹੱਲਿਓ ਤਾਂ ਪਾੜੀ ਖੜੇ ਨੇ ਕੋਲੇ ਮੇਰੇ ਫੌਜ ਖੜੀ ਐ ਉਹ ਪੈਸੇ ਡਰਦੇ ਪੈ ਰਹੇ ਉਹਨਾਂ ਨੂੰ ਕਹਿੰਦਾ ਵੀ ਐ ਕਰੋ ਜਿੱਡਾ ਲਾਤੀ ਉਹ ਵਾਹਣ ਵਾਹਿਆ ਪੋਡੇ ਰੋੜੇ ਲਿਓ ਚੱਕੇ ਮੁਝੀ ਨੇ ਲਾਰ ਨੀਤੀ ਦੇਖਿਆ ਕਿਸੇ ਨੇ 10 ਕਿਲੋ ਦਾ ਚੱਕ ਲਿਆ ਕਿਸੇ ਨੇ 5 ਕਿਲੋ ਦਾ ਚੱਕ ਲਿਆ ਬੰਜੜ ਬਹੁੰਦੀ ਚੱਕ ਲੈ ਰੋੜੇ ਇਹ ਕੁੱਥੇ ਤਰਤੇ ਕਹਿੰਦਾ ਵੀ ਸਿੱਟਲੋ ਸਨਿਆਰ ਨੂੰ ਕਹਿੰਦਾ ਕਿਉਂਕਿ ਅੱਡਾ ਤਾਂ ਲਾਦੀ ਨਹੀਂ ਹੁੰਦਾ ਕਹਿੰਦਾ ਜਿੱਦੇ ਬਾਹਨੇ ਜਿਹਦੇ ਨਾਲ ਲਾਦੀ ਨਹੀਂ ਦੇਖਿਆ ਉਹ ਕਿਸੇ ਨਾਲ ਦੇ ਪਈ ਜੋ ਸੀਸਤ ਮਾਰੇ ਖੁੰਡੇ ਪਈ ਦੇ ਸਨਿਆਰ ਨੇ ਕਰਦਨੇ ਫੜਾਦਾ ਕਹਿੰਦਾ ਜੀ ਇਸੀ ਦੀ ਜ਼ਿੰਮੇਦਾਰ ਹੱਸਾਂ ਲੱਗ ਗਿਆ ਕੋਈ ਉਹ ਚੀਜ਼ ਆ ਗਈ ਉਹਦੀ ਕੋਲੇ ਹੱਕ ਦੀ ਹੁਣ ਜਦੋਂ ਜ਼ਿੰਮੇਦਾਰ ਹੱਸਾਂ ਲੱਗ ਗਿਆ ਉਹ ਸਨਿਆਰ ਉਥੋਂ ਰਾਜੇ ਕੋਲੇ ਵਾਗਿਆ ਜਿਹਨੇ ਕੰਨੋਕਰਿਆ ਸੀ ਜਿਹਨੇ ਸਨਿਆਰ ਦੇ ਹੱਕ ਚਲਾਲ ਕਰਿਆ ਸੀ ਉਹ ਕਹਿੰਦਾ ਓਏ ਤੁਸੀਂ ਤਾਂ ਝੂਠੇ ਰਾਜੋਂ ਰਾਜਾ ਤਾਂ ਇੱਕਾ ਪਾਲੀਆਂ ਦਾ ਉਹਨੇ ਚੱਤ ਦਿਖਾਇਆ ਕਹਿੰਦਾ ਲਾਲ ਜ਼ਿਮੀਦਾਰ ਦਾ ਤੈਨੂੰ ਦਵਾਤਾ ਕਹਿੰਦਾ ਕਿਵੇਂ ਕਹਿੰਦਾ ਉਹਨੇ ਗਵਾਹ ਸੱਦੇ ਫਿਰ ਗਵਾਹਾਂ ਤੋਂ ਰੋੜੇ ਚਕਾਇਆ ਗਵਾਹਾਂ ਨੂੰ ਪਤਾ ਨਹੀਂ ਦੀ ਵੀ ਲਾਲ ਕੱਡਾ ਹੁੰਦਾ ਜਿੱਦਾਂ ਕਹਿੰਦਾ ਉਹਨੂੰ ਸਮਝਾ ਕੇ ਇਹਨਾਂ ਦਾ ਫਿਰ ਤਾਂ ਪਤਾ ਲੱਗਾ ਉਹ ਕਹਿੰਦਾ ਮੈਨੂੰ ਕੀ ਪਤਾ ਕੀ ਕਰੂਗਾ ਉਹ ਪਈ ਰਾਜਾ ਕਹਿੰਦਾ ਵੀ ਐਂ ਕਰੋ ਜਿੱਥੇ ਪਾੜੀ ਖੇਡਦੇ ਨੇ ਕਚਹਿਰੀ ਲਾਉਦੇ ਨੇ ਰਾਜਾ ਰਾਣੀ ਖੇਡਦੇ ਨੇ ਵੀ ਆਪਾਂ ਥਾਂ ਦੀ ਖੋਜ ਕਰਨੀ ਆ ਆਪਾਂ ਚਾਲ ਚੱਲੀਏ ਵੀਰ ਹੁਣ ਹਾਥੀ ਤੇ ਵਜ਼ੀਰ ਤੇ ਰਾਜਾ ਦੋਨੇ ਸਵਾਰ ਹੋਈ ਆਉਂਦੇ ਨੇ ਪਾੜੀ ਖੇਡੀ ਜਾਂਦੇ ਨੇ ਆਪਦੇ ਕਚਹਿਰੀਆਂ ਚ ਜਿਵੇਂ ਅਗੇ ਕਚੇਰੀ ਲਾਉਂਦੇ ਹੁੰਦੇ ਕਹਣਾ ਜਾਓ ਵੀ ਫੌਜੋ ਉਹ ਰਾਜਾ ਆਉਂਦਾ ਕੋਈ ਹਾਥੀ ਤੇ ਚੜਿਆ ਜੇ ਨਾ ਪਰਮਾਸੀ ਨਾ ਮੋੜਾ ਸੁਣ ਪਤੀ ਆ ਫਿਰ ਜਿਵੇਂ ਮੋੜਨਾ ਮੋੜ ਲਿਓ ਬਾਗੇ ਭਈ ਉਹ ਕਹਿੰਦੇ ਵੀ ਸਾਡੇ ਰਾਜੇ ਦਾ ਆਡਰ ਆ ਸਾਡੇ ਮਹਿਲਾਂ ਚਲੋ ਪੜੀ ਹੈ ਛੋਟੇ ਛੋਟੇ ਦੀ ਕਹਿੰਦੇ ਵੀ ਛੋਡੇ ਮਹਿਲ ਕਿੱਥੇ ਨੇ ਕਹਿੰਦਾ ਉਹ ਤੇ ਸਾਡਾ ਰਾਜਾ ਬੈਠਾ ਉਹ ਬੈਠਾ ਦੀ ਢੋੜੇ ਤੋਂ ਉੱਚੇ ਸਮੇ ਕਹਿੰਦਾ ਵੀ ਚਲੋ ਦੇਖ ਲੈ ਵਜ਼ੀਰ ਆਪਾਂ ਲਈਏ ਪਤਾ ਭਈ ਕੀ ਕਹਿੰਦਾ ਰਾਜਾ ਆ ਗਿਆ ਕਹਿੰਦਾ ਵੀ ਕਿੱਧਰ ਚੱਕਿਆ ਮੂੰਹ ਉਹ ਕਹਿੰਦੇ ਜੀ ਇਸ ਦਾ ਸੇਲ ਕਰਦੇ ਫਿਰਦੇ ਆ ਕਹਿੰਦਾ ਜਿੱਨਾ ਚਿਰ ਮੈਂ ਰਾਜ ਤੇ ਬੈਠਾ ਮੇਰੇ ਆ order ਬਿਨਾਂ ਰਾਹ ਸਹਿਰ ਚ ਕਿ ਮ ਆ ਕੇ ਮੇਰੇ ਚ ਆਖ ਵੀ ਗੱਲਾਂ ਰਾਜਣੀਆਂ ਕਰਦਾ ਹੈਗਾ ਜਵਾਖ ਹੈ ਵੀ ਗੱਲ ਇਹ ਕੋਈ ਹੋਰ ਹੈ ਵਿੱਚੋਂ ਵਜ਼ੀਰ ਦਮਾਕੇ ਦੀ ਵਜ਼ੀਰ ਕਹਿੰਦਾ ਇਹਨੂੰ ਥੱਲੇ ਤਾਰ ਜੇ ਤਾ ਫੇਰ ਐਂ ਬੋਲੀਗਾ ਫੇਰ ਤਾਂ ਬਾਕੀ ਸਹੀ ਇਹਦੇ ਚ ਕਲੇ ਜੇ ਕਹਿੰਦਾ ਉਹੀ ਪਾੜੀ ਦਾ ਪਾੜੀ ਬਣ ਗਿਆ ਫੇਰ ਕਹਿੰਦਾ ਥਾਂ ਚ ਕਲੇ ਹੁਣ ਕਿਉਂ ਕਹਿੰਦਾ ਜੇ ਐਂ ਕਰੋ ਰਾਜਣ ਸਾਹਿਬ ਅਸੀਂ ਵੀ ਹਾਥੀ ਤੋਂ ਥੱਲੇ ਉਤਰਦੇ ਆ ਤੁਸੀਂ ਵੀ ਮੜਾ ਜਾਓ ਥੱਲੇ ਉਤਰੋ ਮਹਿਲਾ ਜੋ ਆਪਾਂ ਮਿਲ ਗਿਆ ਵੀ ਦੀ ਉਹ ਕੁਝ ਜਦੋਂ ਥੱਲੇ ਉਤਰਾ ਆਪੇ ਪੌੜੀ ਦਾ ਪੌੜੀ ਬਣ ਗਿਆ ਉਹ ਸ਼ਕਤੀ ਤਾਂ ਥਾਂ ਚ ਤੇ ਉਹਦੇ ਚ ਜਿੱਥੇ ਬੰਦਾ ਹੁੰਦਾ ਰਾਜ ਨੇ ਸੋਚਿਆ ਵੀ ਕੀ ਹੋਇਆ ਵਜੀਰਾ ਕਹਿੰਦਾ ਜੀ ਆਪਾਂ ਹੁਣ ਕੱਢ ਲੈਣੇ ਖੋ ਜਾ ਉਹਨਾਂ ਨੂੰ ਕਹਿੰਦਾ ਵੀ ਐ ਕਰ ਵੀ ਰਾਜਾ ਸਾਹਿਬ ਤੁਸੀਂ ਆਪਣੀ ਜਗ੍ਹਾ ਤੇ ਜਾਓ ਅਸੀਂ ਛੋਟੀ ਜਗ੍ਹਾ ਤੇ ਆਵਾਂਗੇ ਮੈਨੂੰ ਤੁਹਾਨੂੰ ਕਹਿੰਦਾ ਚੰਗਾ ਜਦੋਂ ਉੱਥੇ ਜਾ ਕੇ ਬਹਿ ਗਿਆ ਉਹੀ ਰਾਜਾ ਰਾਜਾ ਫੇਰ ਆਉਣਗਾ ਕੋ ਰਾਜੇ ਬਿਕਰਮਾਂਜੀਤ ਦੇ ਤਖਤ ਤੇ ਬੈਠਾ ਦਿਓ ਉਨੇ ਪਈ ਦੇ ਨਾਲ ਉਹੀ ਰਾਜੇ ਵਾਲਾ ਗੜਕ ਲਾ ਗਿਆ ਕਰਨ ਉਹ ਵਜ਼ੀਰ ਕਹਿੰਦਾ ਵੀ ਅਜਨ ਪਾਲੀ ਚ ਕਲਾ ਨਹੀਂ ਹੈਗੀ ਇਹ ਜਿਹੜੀ ਜਗਾਇ ਦੇ ਚ ਕਲੇ ਉਹਨਾਂ ਦਾ ਵੀ ਰਾਜ ਨੇ ਰਾਤ ਨੂੰ ਜਾ ਕੇ ਫੌਜ ਉਹ ਢੋੜਾ ਪਟਾਤਾ ਜੋ ਢੋੜਾ ਪਟਿਆ ਉਹਦੇ ਵਿੱਚੋਂ ਬਿਕਰਮਾ ਜੀ ਦਾ ਪਲੰਗ ਲਿੱਖ ਲਿਆ ਰਾਜੇ ਨੇ ਤਵਾ ਹੱਥ ਮਾਰ ਕੇ ਜਦੋਂ ਚਰਨ ਤਾਂ ਲੱਗਾ ਹੁਣ ਪਹਿਲਾ ਪਾਵਾ ਜਵਾਬ ਦਿੰਦਾ ਧਿਆਨ ਨਾਲ ਸੁਣਿਓ ਉਹ ਕਹਿੰਦਾ ਰਾਜਨ ਜੀਦੇ ਸੀ ਤਾਕਤਾਂ ਬਿਕਰਮਾ ਜੀਤ ਰਾਜ ਇਹਦਾ ਹਾਰ ਜਾਂਦੀ ਹੋ ਕਹਿੰਦਾ ਹੱਥ ਪੈਰ ਨੱਕ ਕੱਢ ਕੇ ਵੱਢ ਕੇ ਗੰਦੇ ਨਾਲੇ ਸੜਦਾ ਤੀ ਪਰ ਉਹਨੇ ਕਿਸੇ ਦਾ ਮਾਨ ਨਹੀਂ ਹਟਰਾਇਤੀ ਕਹਿੰਦਾ ਉਹ ਕਿਵੇਂ ਕਹਿੰਦਾ ਲੈ ਸੁਣ ਲੈ ਫਿਰ ਕਹਿੰਦਾ ਇੱਕ ਪੰਡਤ ਸੀਗਾ ਘਰੋਂ ਦੀ ਗਰੀਬ ਉਹ ਕਹਿੰਦਾ ਨੰਗਾ ਜਾਂਦਾ ਤੇ ਇੱਕ ਖੂਹ ਦੇ ਵਿੱਚੋਂ ਉਹ ਫੁੱਲ ਨਜ਼ਰ ਆਇਆ ਉਹਨੇ ਸੋਚਿਆ ਵੀ ਆਪੋ ਫੁੱਲ ਚੱਕੀਏ ਰਾਜੇ ਬਿਕਰਮਾ ਜੀਤ ਨੂੰ ਦਈਏ ਵੀ ਰਾਜਾ ਬਿਕਰਮਾ ਜੀਤ ਖੁਸ਼ ਹੋ ਕੇ ਆਪ ਨੂੰ ਅਨ ਪਣੀ ਦੂ ਆਪਾਂ ਜਵਾਖ ਨੂੰ ਸਕਾਵਾਂਗੇ ਉਦੋਂ ਰੋਲਾ ਦਿਨੰਗਾ ਵਿਕਰਮਾਂਜੀਤ ਰਾਜਾ ਉਹ ਕਹਿੰਦਾ ਵੀ ਕਿਵੇਂ ਖੜਾ ਹੋ ਬਾਬਾ ਓਰੇ ਕਹਿੰਦਾ ਜੇ ਫੁੱਲ ਹੈ ਖੂਚਾ ਕਹਿੰਦਾ ਮੈਂ ਸੁਣਾ ਵੀ ਵਿਕਰਮਾਂਜੀਤ ਰਾਜਾ ਦਾਨੀ ਬੜਾ ਵੀ ਜੇ ਉਹ ਫੁੱਲ ਮੇਰੇ ਹੱਥ ਲੱਗ ਜੇ ਮੈਂ ਉਹ ਫੁੱਲ ਲੈ ਕੇ ਵਿਕਰਮਾਂਜੀਤ ਨੂੰ ਮਿਲਾਉ ਮੇਰੇ ਜਵਾਖ ਭੁੱਖੇ ਬੈਠੇ ਨੇ ਮੈਨੂੰ ਅੰਨ ਪਾਣੀ ਦੇ ਦਿਖੋ ਕਹਿੰਦਾ ਉਦੋਂ ਵੀ ਕਹਿ ਸਕਦਾ ਦੀ ਵਿਕਰਮਾਂਜੀਤ ਵੀ ਮੈਂ ਸਾਵਾ ਵਿਕਰਮਾਂਜੀਤ ਆ ਜਾ ਮੇਰੇ ਘਰ ਹਲ ਪਾਣੀ ਲਿਆ ਪਰਨ ਉਹਨੇ ਉਹਦਾ ਪੰਡਤ ਦੀ ਰੂਹ ਖੁਸ਼ ਕਰਨੀ ਸੀ ਕਹਿੰਦਾ ਵਿਕਰਮਾਂਜੀਤ ਨੇ ਬੇੜ ਬੱਟੀ ਬੇੜ ਵੱਟ ਕੇ ਖੂਚ ਉਤਰਿਆ ਖੂਚ ਉਤਰ ਕੇ ਫਿਰ ਜਦੋਂ ਉਤਰੀ ਗਿਆ ਥੱਲੇ ਪਾਣੀ ਇੱਕ ਪਾਸੇ ਹੋਗਾ ਬਰੇਤੀ ਇੱਕ ਪਾਸੇ ਹੋਗੀ ਜਦੋਂ ਬਰੇਤੀ ਤੇ ਉਤਰਾ ਤਾਨੂੰ ਟਾਕੀ ਨਜ਼ਰ ਆਈ ਜਦੋਂ ਟਾਕੀ ਖੋਲੀ ਤਾਂ ਫੁੱਲਾਂ ਦਾ ਬਾਗ ਨਜ਼ਰ ਆਇਆ ਜਦੋਂ ਗਾਹਾਂ ਬਾਗ ਨੰਗਿਆ ਤਾਂ ਕਣਚ ਦਾ ਸ਼ਹਿਰ ਨਜ਼ਰ ਆਇਆ ਸ਼ਹਿਰ ਦੇ ਵਿੱਚ ਵਗ ਗਿਆ ਬਕਰਮਾਜੀਤ ਠੰਡ ਦਾ ਸਮਾਂ ਸੀ ਹੁਣ ਅੱਗੇ ਬਜ਼ੁਰਗ ਇਹ ਜੀ ਹੁਣ ਵੀ ਹੁੰਦੇ ਨੇ ਬਜ਼ੁਰਗ ਵਿੱਚ ਸੱਥਾਂ ਚ ਖੁੰਡ ਨੂੰ ਅੱਗ ਲਾ ਲੈਂਦੇ ਨੇ ਸਾਲ ਦੇ ਮਹੀਨੇ ਬੈਠੇ ਰਹਿੰਦੇ ਨੇ ਉਹ ਖੁੰਡ ਨੂੰ ਅੱਗ ਲਾਈ ਪੀ ਕਿਸੇ ਦੀ ਅਗਲਾ ਪਾਸੇ ਘਰ ਨੂੰ ਬਾਗ ਹੱਥ ਨੇ ਉੱਠ ਕੇ ਜਾ ਕੇ ਉਹਦੇ ਫਿਕਰ ਮੰਜੀ ਤੇ ਬਹਿ ਗਿਆ ਤੂੰ ਤੇ ਸੇਕਣ ਲੱਗ ਗਿਆ